ਰਾਗ ਸੂਹੀ ਅਸ਼ਟਪਦੀਆ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਉਰਜ ਰਹਿਉ ਵਿਖਿਆ ਕੈ ਸੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਇੱਥੇ ਸਥਾਨ ਦੇ ਵਿੱਚ ਭਾਈ ਲక్ష్ਮਣ ਸਿੰਘ ਜੀ ਨੇ ਜੋ ਇਸ ਸਥਾਨ ਦੀ ਸੇਵਾ ਬਣਾਉਣ ਦੀ ਕੀਤੀ ਹੈ, ਕਿੱਡੀ ਕੁਰਬਾਨੀ ਕੀਤੀ ਹੈ, ਗੁਰੂ ਕਲਗੀਧਰ ਜੀ ਦੀ ਯਾਦਗਾਰ ਇੱਥੇ ਆਗਮਨ ਦੀ ਉਹਨਾਂ ਨੇ ਇਹ ਸੇਵਾ ਕਰਾਈ ਹੈ ਅਤੇ ਹੁਣ ਗੁਰੂ ਛੇਵੇਂ ਪਾਤਸ਼ਾਹ ਦੇ ਦਰਬਾਰ ਦੀ ਵੀ ਨਿਉ ਰੱਖੀ ਹੋਈ ਹੈ, ਜੋ ਨਗਰ ਦੇ ਪਹਿਲੇ ਪਾਸੇ ਹੈ, ਤੇ ਸੀਮਿੰਟ ਨਾ ਮਿਲਣੇ ਕਰਕੇ ਹੀ ਉਹਨਾਂ ਨੂੰ ਔਕੜ ਦੱਸੀ ਹੈ ਕਿ ਨਹੀਂ ਹੁਣ ਉਹ ਦਰਬਾਰ ਸਾਹਿਬ ਦੀ ਵੀ ਸੇਵਾ ਹੋ ਜਾਣੀ ਸੀ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਦੇ ਚਰਨਾਂ ਆਪਣੇ ਰੱਖੇ ਹਨ। ਇਸ ਸਥਾਨ ਵਿੱਚ ਰਹਿ ਕੇ ਭਾਈ ਹਰਦਿਆਲ ਸਿੰਘ ਜੀ ਵੀ ਗੁਰੂ ਮਹਾਰਾਜ ਸਾਹਿਬ ਦੇ ਲੰਗਰ ਦੀ ਸੇਵਾ ਕਰਦੇ ਰਹੇ ਅਤੇ ਇਸ ਸਥਾਨ ਦੇ ਝਾੜੂਦਾਰ ਬਣ ਕਰਕੇ ਚੜ੍ਹਦੀਆਂ ਕਲਾ 'ਚ ਇਸ ਸਥਾਨ ਦੀ ਸੇਵਾ ਕੀਤੀ। ਉਹ ਵਾਹਿਗੁਰੂ ਦੀ ਆਗਿਆ ਦੇ ਨਾਲ ਸਾਧ ਸੰਗਤ ਜੀ ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ, ਵਾਹਿਗੁਰੂ ਦੇ ਭੇਜੇ ਹੋਏ ਗੁਰਮੁਖ ਆਉਂਦੇ ਹਨ। ਜਦੋਂ ਆਗਿਆ ਹੁੰਦੀ ਹੈ ਉੱਠ ਕੇ ਮਹਾਰਾਜ ਚਰਨਾਂ 'ਚ ਸਮਾ ਜਾਂਦੇ ਹਨ। ਇਸ ਪ੍ਰਕਾਰ ਉਹ ਆਪਣੀ ਆਯੂ ਨੂੰ ਪੂਰੀ ਕਰਕੇ ਗੁਰੂ ਸਾਹਿਬ ਦੇ ਚਰਨਾਂ ਜਾ ਲੀਨ ਹੋਏ ਹਨ। ਅੱਜ ਉਹਨਾਂ ਦੇ ਨਿਮਿਤ ਭਾਈ ਕਪੂਰ ਸਿੰਘ ਜੀ ਨੇ ਤੇ ਉਹਨਾਂ ਦੇ ਭਾਈ ਨੂੰ ਮਿਲ ਕਰਕੇ ਇਹ ਸੰਗਤ ਦੇ ਵਾਸਤੇ ਸਾਧ ਸੰਗਤ ਜੀ ਲੰਗਰ ਕੀਤਾ ਸੀ। ਦੁਪਹਿਰ ਦਾ ਲੰਗਰ ਉਹਨਾਂ ਨਿਮਿਤ ਹੋਇਆ ਹੈ ਅਤੇ ਉਹ ਸੰਗਤ ਵਿੱਚ ਵਰਤਾਉਣ ਵਾਸਤੇ ਵੀ ਕੋਈ ਲੰਗਰ 'ਚੋਂ ਚੂਨ ਪੂਣ ਜਿਹੜਾ ਸਵੇਰੇ ਭਾਵੇਂ ਅਰਦਾਸ ਲੰਗਰ 'ਚ ਹੋਈ ਸੀ ਇੱਥੇ ਮਹਾਰਾਜ ਹਜ਼ੂਰੀ 'ਚ, ਉਹ ਸੰਗਤ ਦੇ ਮੂੰਹ 'ਚ ਪਾਉਣ ਵਾਸਤੇ ਚੂਨ ਪੂਣ ਲਿਆ ਕੇ ਹਜ਼ੂਰੀ 'ਚ ਰੱਖਿਆ ਹੋਇਆ ਉਹਨਾਂ ਗੁਰਮੁਖਾਂ ਦੇ ਨਿਮਿਤ। ਇਸ ਪ੍ਰਕਾਰ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਤੋਂ ਲਾ ਕੇ ਪਹਿਲਾਂ ਅਖੰਡ ਪਾਠਾਂ ਦੇ ਭੋਗ ਪਏ ਹਨ ਅਤੇ ਉਸ ਤੋਂ ਬਾਅਦ ਸਾਧ ਸੰਗਤ ਜੀ ਕਥਾ ਹੋਈ ਹੈ ਅਤੇ ਹੁਣ ਸ਼ਾਮ ਦੇ ਦੀਵਾਨ ਵਿੱਚ ਗੁਰਮੁਖ ਪਿਆਰੇ ਰਾਗੀ ਸਿੰਘਾਂ ਨੇ ਅੰਮ੍ਰਿਤ ਰੂਪ ਬਾਣੀ ਦਾ Kirtan ਕੀਤਾ ਹੈ। ਹੁਣ ਗੁਰੂ ਮਹਾਰਾਜ ਸਾਹਿਬ ਦੀ ਅੰਮ੍ਰਿਤ ਰੂਪ ਬਾਣੀ ਦੀ ਕਥਾ ਸੰਗਤਾਂ ਸੁਣੋ।
ਰਾਗ ਸੂਹੀ ਅਸ਼ਟਪਦੀਆ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਉਰਜ ਰਹਿਉ ਵਿਖਿਆ ਕੈ ਸੰਗਾ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੇ ਪਾਸ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਸਿੱਖਾਂ ਨੇ ਬੇਨਤੀ ਕੀਤੀ ਕਿ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੋ ਪਰਮੇਸ਼ਰ ਸਾਰਿਆਂ ਥਾਵਾਂ 'ਚ ਵਿਆਪਕ ਹੈ ਅਤੇ ਜੋ ਅੰਤਰਜਾਮੀ ਸਾਰਿਆਂ ਭਗਤਾਂ ਦੇ ਹਿਰਦੇ 'ਚ ਸੁਖਿਆਤ ਹੈ, ਉਸ ਦੀ ਪ੍ਰਾਪਤੀ ਸੱਚੇ ਪਾਤਸ਼ਾਹ ਮੇਰੇ ਮਨ ਨੂੰ ਕਿਵੇਂ ਪ੍ਰਾਪਤ ਹੋਵੇ? ਤਾਂ ਗੁਰੂ ਮਹਾਰਾਜ ਸਾਹਿਬ ਕਹਿੰਦੇ ਆਸਰੀ ਸੰਪਦਾ ਦਾ ਭਾਈ ਜ਼ੋਰ ਕਰਕੇ ਉਸ ਵਾਹਿਗੁਰੂ ਦੀ ਸੁਖਿਆਤ ਤਾਂ ਨਹੀਂ ਹੁੰਦੀ। ਜਦੋਂ ਸਾਧ ਸੰਗਤ ਦੀ ਕਿਰਪਾ ਹੋਵੇ ਤੇ ਫਿਰ ਉਹ ਪਰਮੇਸ਼ਰ ਨੂੰ ਅੰਦਰੋਂ ਹੀ ਪਾ ਕੇ ਪੂਰਨ ਤ੍ਰਿਪਤੀ ਹੋ ਜਾਂਦੀ ਹੈ। ਇਸ ਤ੍ਰਿਪਤੀ ਦੀ ਵਿਚਾਰ ਸਿੱਖਾਂ ਦੇ ਪ੍ਰਸ਼ਨਾਂ ਨੂੰ ਲੈ ਕੇ ਆਪ ਹੀ ਵਿੱਚ ਪ੍ਰਸ਼ਨ ਕਰਨਗੇ, ਆਪ ਹੀ ਉੱਤਰ ਦੇਣਗੇ। ਸਤਿਗੁਰੂ ਮਹਾਰਾਜ ਸਾਹਿਬ ਅਸ਼ਟਪਦੀਆਂ ਆਰੰਭ ਕਰਦੇ ਹਨ। ਰਾਗ ਸੂਹੀ ਦੇ ਅੰਦਰ ਪੰਜਵੇਂ ਪਾਤਸ਼ਾਹ ਦੀਆਂ ਅਸ਼ਟਪਦੀਆਂ ਹਨ। ਪਹਿਲੇ ਘਰ ਸਰਤਾਜ ਅੰਦਰ ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਹਜ਼ੂਰ ਫਰਮਾਉਂਦੇ ਹਨ,
ਉਰਝ ਰਹਿਓ ਵਿਖਿਆ ਕੈ ਸੰਗਾ।
ਮੇਰੇ ਮਨ ਅਗਮ ਅਗੋਚਰ ਕਦ ਪਾਈਐ ਪੂਰਨ ਪਰਮੇਸ਼ਰ। ਹੇ ਮੇਰੇ ਪਿਆਰਿਆ, ਸਾਰਿਆਂ ਦੇ ਮਨ ਦੇ ਅੰਦਰ ਹੀ ਅਗਮ ਅਗੋਚਰ ਹੈ ਭਾਵੇਂ, ਪਰ ਕਿਸ ਪ੍ਰਕਾਰ ਪਾਇਆ ਜਾਵੇ ਪੂਰਨ ਪਰਮੇਸ਼ਰ ਦੇ ਤਾਈਂ? ਇਹ ਕਾਰਨ ਹਨ, ਇਹਨਾਂ ਔਗਣਾਂ ਦਾ ਜ਼ੋਰ ਹੈ ਸਾਡੇ ਅੰਦਰ।
ਉਰਝ ਰਹਿਓ ਵਿਖਿਆ ਕੈ ਸੰਗਾ।
ਵੇਖੋ, ਰਾਜ ਨੇ ਵਿਖਿਆ ਮਾਇਆ ਦੇ ਨਾਲ, ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਦੇ ਨਾਲ, ਇਹਨਾਂ ਦੀ ਸੰਗਤ ਕਰਕੇ ਵਿੱਚ ਉਲਝ ਰਿਹਾ, ਫਸ ਰਿਹਾ ਹੈ।
ਮਨਹਿ ਵਿਆਪਤ ਅਨਕ ਤਰੰਗਾ।
ਫਿਰ ਮਨ ਦੇ ਅੰਦਰ ਮਾਇਆ ਦੀਆਂ ਅਨੇਕ ਪ੍ਰਕਾਰ ਦੀਆਂ ਲਹਿਰਾਂ ਫੁਰ ਰਹੀਆਂ ਹਨ। ਮਨ ਦੇ ਫੁਰਨੇ ਵਾਸ਼ਨਾ ਕਰਕੇ ਦੌੜ ਰਹੇ ਹਨ, ਜਿਵੇਂ ਸਮੁੰਦਰ 'ਚ ਲਹਿਰਾਂ ਫੁਰਦੀਆਂ ਹਨ।
ਮੇਰੇ ਮਨ ਅਗਮ ਅਗੋਚਰ।
ਹੇ ਪਿਆਰੇ, ਮੇਰੇ ਪਿਆਰੇ, ਮਨ ਦੇ ਅੰਦਰ ਹੀ ਭਾਵੇਂ ਅਗਮ ਹੈ, ਜੋ ਮਨ ਦੀ ਗਮਤਾ ਦੇ ਸੰਕਲਪਾਂ ਵਿਕਲਪਾਂ ਦਾ ਵਿਸ਼ਾ ਨਹੀਂ, ਅਗੋਚਰ ਇੰਦਰੀਆਂ ਦੇ ਵਿਸ਼ੇ ਜੋ ਬ੍ਰਹਮ ਹੈ।
ਕਦ ਪਾਈਐ ਪੂਰਨ ਪਰਮੇਸ਼ਰ।
ਹੇ ਮੇਰੇ ਮਨ ਪਿਆਰਿਆ, ਉਹ ਕਿਸ ਪ੍ਰਕਾਰ ਪਾ ਸਕਾਂਗੇ? ਉਹ ਪੂਰਨ ਸਾਰੇ ਵਿਆਪਕ ਹੈ, ਪਰਮੇਸ਼ਰ ਦੀ ਭੂਤੀ ਵਾਲਾ ਜੋ ਪਰਮੇਸ਼ਰ ਹੈ।
ਰਹਾਉ। ਮੋਹ ਮਗਨ ਮਹਿ ਰਹਿਆ ਵਿਆਪੀ।
ਇਹ ਜਿਹੜਾ ਮਨ ਆ ਸਾਧ ਸੰਗਤ ਜੀ, ਮੋਹ ਦੀ ਮਗਨਤਾ ਲਵਲੀਨਤਾ 'ਚ ਹਰ ਵਕਤ ਵਿਆਪ ਰਿਹਾ, ਲੱਗ ਰਿਹਾ ਹੈ। ਐਸਾ ਮੋਹ ਪਰਵਰੇ ਦੇ ਦੁਆਲੇ ਇਹਨੂੰ ਲਵਲੀਨ ਕਰੀ ਰੱਖਦਾ, ਜਿਵੇਂ ਸ਼ਰਾਬੀ ਆਦਮੀ ਨੂੰ ਕੋਈ ਸ਼ਰਾਬ ਪਿਆ ਕੇ ਬੇਹੋਸ਼ ਹੋ ਕੇ ਡੇਗ ਦੇਵੇ, ਇਉਂ ਮੋਹ ਰੂਪੀ ਸ਼ਰਾਬ ਪੀ ਕੇ ਮਸਤ ਹੋ ਕੇ ਲੱਗ ਰਿਹਾ ਹੈ।
ਅਤ ਤ੍ਰਿਸ਼ਨਾ ਕਬਹੂ ਨਹੀਂ ਧਰਾਪੇ।
ਅਤਸਾ ਕਰਕੇ ਤ੍ਰਿਸ਼ਨਾ ਖਾਣ ਦੀ, ਪੀਣ ਦੀ, ਪਹਿਨਣ ਦੀ, ਭੋਗਣ ਦੀ ਚਿੰਬੜੀ ਹੋਈ ਹੈ। ਇਹ ਤ੍ਰਿਸ਼ਨਾਲੂ ਜੀਵ ਦਾ ਚਿੱਤ ਕਦੇ ਵੀ ਧਰਾਪਾ ਤ੍ਰਿਪਤ ਨਹੀਂ ਹੁੰਦਾ, ਰੱਜਦਾ ਨਹੀਂ ਹੈ। ਜੇ ਸੁਮੇਰ ਪਰਬਤ ਵੀ ਦੇ ਦਈਏ, ਉਹ ਵੀ ਰੱਤੀ ਦੀ ਨਹੀਂ ਆਈ, ਤ੍ਰਿਸ਼ਨਾਲੂ ਆਦਮੀ ਨੂੰ ਪਦਾਰਥ ਲੱਗਦਾ ਹੈ।
ਬਸੈ ਕਰੋਧ ਸਰੀਰ ਚੰਡਾਰਾ।
ਇਹ ਸਰੀਰ ਦੇ ਅੰਦਰ ਸਾਧ ਸੰਗਤ ਜੀ ਕ੍ਰੋਧ ਜਿਹੜਾ ਹੈ ਇਹ ਚੰਡਾਰਾ ਚੂੜੇ ਦੀ ਨਿਆਈ ਵਸ ਰਿਹਾ। ਜਿਵੇਂ ਚੰਡਾਲ ਫਾਂਸੀ ਦੇਣ ਵਾਸਤੇ ਉਹ ਝਾਟੀ ਬਿਨਾਂ ਤਰਸ ਤੋਂ ਝਾਟੀ ਜੀਆਂ ਨੂੰ ਫਾਂਸੀਆਂ ਦੇ ਦਿੰਦੇ ਹਨਗੇ। ਇਸੇ ਪ੍ਰਕਾਰ ਇਹ ਕ੍ਰੋਧ ਐਸਾ ਚੰਡਾਲ ਚੂੜਾ ਹੈ, ਨਾ ਮਾਤਾ ਦਾ ਪਿਆਰ ਨਾ ਪਿਤਾ ਦਾ ਪਿਆਰ। ਕਈ ਕ੍ਰੋਧੀ ਆਦਮੀ ਆਪਣੇ ਆਪ ਦੀ ਖੁਦਕੁਸ਼ੀ ਕਰਕੇ ਹੀ ਮਰ ਜਾਂਦੇ ਹੈ। ਐਸਾ ਕ੍ਰੋਧ ਚੰਡਾਲ ਚੂੜੇ ਦੀ ਨਿਆਈ ਵਸ ਰਿਹਾ ਹੈ।
ਅਗਿਆਨ ਨਾ ਸੂਝੈ,
ਭਾਵੇਂ ਜਾਤਾਂ ਦੇ ਚੰਡਾਲ ਹਨ ਲੋਕ ਮੰਨੇ ਹੋਏ, ਪਰ ਕ੍ਰੋਧ ਐਸਾ ਚੰਡਾਲ ਹੈ ਜਦੋਂ ਆ ਜਾਂਦਾ ਹੈ ਆਪਣੀ ਖੁਦਕੁਸ਼ੀ ਕਰ ਲੈਂਦੇ ਹਨ ਲੋਕ।
ਅਗਿਆਨ ਨਾ ਸੂਝੈ ਮਹਾ ਗੁਬਾਰਾ।
ਜਿਹੜਾ ਅਗਿਆਨ ਹੈ ਇਹਦਾ ਬਹੁਤ ਗੁਬਾਰਾ ਅੰਧੇਰਾ ਪਿਆ ਹੋਇਆ ਹੈ, ਗਾੜਾ ਹਨੇਰਾ ਪਿਆ ਹੋਇਆ ਹੈ। ਇਸ ਵਿੱਚ ਇਸ ਨੂੰ ਕੁਛ ਨਹੀਂ ਸੁਝਦਾ ਹੈ ਪਰਮਾਰਥ, ਲੋਕ ਪਰਲੋਕ ਦਾ ਗਿਆਨ ਦੀ ਕੋਈ ਇਹਨੂੰ ਸਮਝ ਨਹੀਂ ਹੈ।
ਭ੍ਰਮਤ ਵਿਆਪਤ ਜਰੇ ਕਿਵਾਰਾ।
ਫਿਰ ਜਿਸ ਪ੍ਰਕਾਰ ਸਾਧ ਸੰਗਤ ਜੀ ਕੋਈ ਸੂਰਮਾ ਕਿਸੇ ਕਿਲੇ ਦੇ ਅੰਦਰ ਜਾ ਪ੍ਰਵੇਸ਼ ਹੋਵੇ ਤੇ ਤਖਤੇ ਸਾਰੇ ਬਾਰਾਂ ਦੇ ਅੜੇ ਹੋਏ ਹੋਣ, ਇਸੇ ਪ੍ਰਕਾਰ 84 ਲੱਖ ਜੂਨ ਜਿਹੜੇ ਹੈ ਇਹ ਸਾਰੇ ਸਾਧ ਸੰਗਤ ਜੀ ਬਾਹਰ ਹੋਣਗੇ। ਇਹਨਾਂ ਦੇ ਵਿੱਚ ਵਿਰਾਗ ਵਿਵੇਕ ਰੂਪੀ ਨੇਤਰਾਂ ਤੋਂ ਹੀਣਾ ਸੂਰਮੇ ਦੀ ਨਿਆਈ ਭਰਮ ਰਿਹਾ ਹੈ। ਇਹਦੇ 84 ਲੱਖ ਜੂਨ ਦੇ ਅੰਦਰ ਇਹਨੂੰ ਸਮਝ ਨਹੀਂ ਹੈ ਪਰਮਾਰਥ ਦੀ, ਇਹ ਤਖਤੇ ਅੜੇ ਹੋਏ ਹਨ।
ਭ੍ਰਮਤ ਵਿਆਪਤ ਜਰੇ ਕਿਵਾਰਾ।
ਇਹਦੇ 'ਚ ਭਰਮ ਵਿੱਚ ਵਿਆਪਿਆ ਭਰਮ ਦਾ ਰਹਿੰਦਾ, 84 ਲੱਖ ਜੂਨ ਦੇ ਭੋਗਾਂ ਨੂੰ ਭੋਗਦਾ ਰਹਿੰਦਾ ਹੈ। ਜਿਸ ਪ੍ਰਕਾਰ ਸਾਧ ਸੰਗਤ ਜੀ ਕੋਈ ਸੂਰਮਾ ਸੀ, ਉਹ 84 ਦਰਵਾਜ਼ਿਆਂ ਵਾਲੇ ਕਿਲੇ ਦੇ ਅੰਦਰ ਬੰਦ ਕਰ ਦਿੱਤਾ। ਉਹਨੂੰ ਕਿਹਾ ਵੀ ਜੇ ਆਹ ਦਰਵਾਜ਼ਾ ਖੁੱਲ੍ਹਾ ਉਹ ਅਸੀਂ ਲੰਘ ਜੀ, ਟੋਹ ਕੇ ਤੁਰਿਆ ਜਾ। ਦੀਵਾਰ ਨੂੰ ਹੱਥ ਲਾ ਕੇ ਟੋਹਦਾ ਤੁਰਿਆ ਗਿਆ। ਜਿੱਥੇ ਦਰਵਾਜ਼ਾ ਖੁੱਲ੍ਹਾ ਆਵੇ ਉਸ ਦੇ ਉੱਤੇ ਸਹਿਤ ਸੀ, ਉਹ ਸਹਿਤ ਵਾਲੀ ਮੱਖੀ ਜਿਹੜੀ ਉੱਡ ਕੇ ਉਹਦੇ ਗੰਜ ਤੇ ਬੈਠੇ, ਜਦੋਂ ਬੈਠੇ ਤੇ ਮੱਖੀ ਉਡਾਉਣ ਲੱਗੇ ਤੇ ਤੁਰਿਆ ਵੀ ਜਾਵੇ, ਉਹ ਫਿਰ ਸਮਾਂ ਲੰਘ ਜਾਵੇ, ਇਉਂ ਦਰਵਾਜ਼ੇ ਫਿਰ ਭਰਮਦਾ ਰਿਹਾ। ਇਸੇ ਪ੍ਰਕਾਰ ਸਾਧ ਸੰਗਤ ਜੀ ਇਹ ਮਨੁੱਖਾ ਜਨਮ ਖੁੱਲ੍ਹਾ ਦਰਵਾਜ਼ਾ ਹੈ ਪਰਮੇਸ਼ਰ ਦੇ ਮਿਲਣ ਵਾਸਤੇ। ਇਹ ਸਾਧ ਸੰਗਤ ਜੀ ਭਰਮਦਾ ਹੋਇਆ ਹੈ, ਇਹਦੇ ਵਿਰਾਗ ਰੂਪੀ ਨੇਤਰ ਹੈ ਨਹੀਂ ਗੇ। ਇਹ ਸ਼ਬਦ ਸਪਰਸ਼ ਰੂਪ ਰਸ ਗੰਧ ਇਸ ਮਾਇਆ ਨੂੰ ਸਹਿਤ ਲਾਇਆ ਹੋਇਆ ਹੈ। ਮਾਇਆ ਹੈ ਮੱਖੀ, ਇਹ ਦੇ ਗੰਜ ਅੰਤਾਕਰਨ ਦੇ ਅੰਦਰ ਨਿਸ਼ਕਾਮ ਕਰਮਾਂ ਰੂਪੀ ਕੇਸ ਹੈ ਨਹੀਂ ਗੇ। ਇਸ ਦੇ ਤੇ ਮੱਖੀ ਬੈਠ ਕੇ ਇਹਦੇ ਅੰਦਰ ਖੁਰਕ ਇੱਛਾ ਪੈਦਾ ਕਰਦੀ ਹੈ ਪਦਾਰਥਾਂ ਦੀ, ਇਹਨੂੰ ਪੂਰੀ ਕਰਦਾ ਹੋਇਆ ਇਹ ਆਪਣੇ ਮਨ ਇਸ ਪ੍ਰਕਾਰ ਸਾਧ ਸੰਗਤ ਦੀ ਹੱਥਾਂ ਨੂੰ ਆਪਦੇ ਸਾਧਨਾਂ ਨੂੰ ਇਹਦੇ 'ਚ ਲਾ ਕੇ ਫੇਰ ਭਰਮਦਾ ਫਿਰਦਾ ਰਹਿੰਦਾ। 84 ਲੱਖ ਜੂਨ ਦੇ ਤਖਤੇ ਅਗਿਆਨ ਦੇ ਇਸ ਪ੍ਰਕਾਰ ਆਸਾਂ ਦੇ ਸੇ ਤਖਤੇ ਜਿਹੜੇ ਹੋਏ ਹੈ, ਦੇਹ ਦਿਹਾਤ ਦਾ ਕੁੰਡਾ ਅੜਿਆ ਹੈ, ਅਗਿਆਨ ਦਾ ਜਿੰਦਰਾ ਅੜਿਆ ਹੋਇਆ ਹੈ। ਇਸ ਪ੍ਰਕਾਰ ਭਰਮਦਾ ਹੋਇਆ ਵਿਆਪ ਰਿਹਾ ਇਸ ਸੰਸਾਰ ਦੇ ਅੰਦਰ। ਕੁਆਰੇ ਪੰਜਾਂ ਕੋਸਾਂ ਤਖਤੇ ਜੜੇ ਹੋਏ ਹਨ।
ਜਾਣ ਨਾ ਪਾਈਐ ਪ੍ਰਭ ਦਰਬਾਰਾ।
ਇਸ ਕਰਕੇ ਪ੍ਰਭੂ ਦੇ ਦਰਬਾਰ ਸਤਸੰਗਤ ਵਿੱਚ, ਪ੍ਰਭੂ ਦੇ ਦਰਬਾਰ ਸਰੂਪ ਵਿੱਚ, ਤੁਰਜਾ ਪਦ ਵਿੱਚ, ਪ੍ਰਭੂ ਦੇ ਦਰਬਾਰ ਜੋ ਪਰਮੇਸ਼ਰ ਦਾ ਸੱਚਖੰਡ ਰੂਪ ਦਰਬਾਰ ਹੈ, ਉਸ ਵਿੱਚ ਜਾਣਾ ਨਹੀਂ ਪਾਉਂਦਾ ਹੈ।
ਆਸਾ ਅੰਦੇਸਾ ਬੰਧ ਪਰਾਨਾ।
ਜਿਹੜੀ ਆਸਾ ਇਹਨੂੰ ਪਦਾਰਥਾਂ ਦੀ ਲੱਗੀ ਹੋਈ, ਇਹ ਫੇਰ ਆਸਾ ਨਾ ਪੂਰੀ ਹੋਈ, ਸੰਸਾ ਹੋਣਾ, ਮੇਰੀ ਕਿਰਿਆ 'ਚ ਕੋਈ ਭੰਗ ਹੋ ਗਿਆ ਹੋਊ, ਮੇਰੀ ਆਸਾ ਤਾਂ ਨਹੀਂ ਪੂਰੀ ਹੋਈ। ਇਹ ਜਿਹੜਾ ਸੰਸਾ ਹੈ, ਇਹ ਬੰਧਨ ਪਏ ਹੋਏ ਹੈ, ਇਹਨਾਂ ਬੰਧਨਾਂ ਵਿੱਚ ਪ੍ਰਾਨਾ ਪ੍ਰਾਪਤ ਹੋਇਆ ਹਰ ਵਕਤ।
ਮਹਿਲ ਨਾ ਪਾਵੈ ਫਿਰਤ ਬਿਗਾਨਾ।
ਇਹ ਮਹੱਲ ਜੋ ਸੱਚਖੰਡ ਸਰੂਪ ਹੈ ਪਰਮੇਸ਼ਰ ਦਾ, ਤੁਰਿਆ ਪਦ ਰੂਪ ਉਹਨੂੰ ਨਹੀਂ ਪਾਉਂਦਾ ਹੈ। ਬੇਗਾਨਾ ਵਾਹਿਗੁਰੂ ਦੇ ਗਾਉਣ ਤੋਂ ਬਿਨਾਂ ਤੁਰਿਆ ਫਿਰਦਾ ਹੈ, ਬੇਗਾਨਾ ਕਾਮ ਕ੍ਰੋਧ ਦਾ ਤੁਰਿਆ ਫਿਰਦਾ ਹੈ, ਬੇਗਾਨਾ ਜਮਦੂਤਾਂ ਦਾ ਬਣਿਆ ਫਿਰਦਾ ਹੈ, ਬੇਦੁਆਇਤ ਦੇ ਗਾਉਣ 'ਚ ਤੁਰਿਆ ਫਿਰਦਾ ਹੈ।
ਸਗਲ ਬਿਆਧ ਕੈ ਵਸ ਕਰ ਦੀਨਾ।
ਸਾਰੇ ਵਿਆਧ ਜਿੰਨੇ ਰੋਗ ਹੈ, ਬਾਏ ਪਿੱਤ ਕਫ ਰੁਦਰ ਵਿਕਾਰ ਆਦਿਕ, ਇਹਨਾਂ ਦੇ ਵੀ ਇਸ ਦੇਹ ਦਾ ਅਭਿਆਸੀ ਹੋਣੇ ਕਰਕੇ ਮਹਾਰਾਜ ਨੇ ਇਹਨੂੰ ਵਸ ਕਰ ਦਿੱਤਾ ਹੈ। ਮਾਇਆ ਦੇ ਮੋਹ ਕਰਕੇ ਇਹਨਾਂ ਵਿਕਾਰਾਂ ਨੇ ਆਪ ਨੂੰ ਵਸ ਕਰ ਲਿਆ ਹੈ।
ਫਿਰਤ ਪਿਆਸ ਜਿਉ ਜਲ ਬਿਨ ਮੀਨਾ।
ਜਿਵੇਂ ਜਲ ਤੋਂ ਬਿਨਾਂ ਮੱਛੀ ਤੜਫਦੀ ਹੁੰਦੀ ਹੈ, ਐ ਤੇ ਹਇਆ ਤੁਰਿਆ ਫਿਰਦਾ ਪਦਾਰਥਾਂ ਨੂੰ, ਪਦਾਰਥਾਂ ਕਰਕੇ ਤ੍ਰਿਪਤੀ ਨਹੀਂ ਕਦੇ ਆਉਂਦੀ, ਤੜਫਦਾ ਰਹਿੰਦਾ ਹੈ।
ਕਛੂ ਸਿਆਣਪ ਉਕਤ ਨਾ ਮੋਰੀ।
ਹੇ ਅੰਤਰਜਾਮੀ ਵਾਹਿਗੁਰੂ ਅੱਗੇ ਅਰਦਾਸ ਕਰ ਭਾਈ, ਜੇ ਭਾਗ ਹੈ ਤਾਂ ਮੇਰੇ ਵਿੱਚ ਮਹਾਰਾਜ ਕਛੂ ਸਿਆਣਪ, ਬੁੱਧੀ ਦੀ ਕੋਈ ਸਿਆਣਪ ਨਹੀਂ, ਉਕਤ ਕਥਨ ਦੀ ਚਤੁਰਾਈ ਵੀ ਮੇਰੀ ਮਹਾਰਾਜ ਵੇਦ ਸ਼ਾਸਤਰ ਨਿਰਣਾ ਕਰਨ ਦੀ ਨਹੀਂ ਹੈ।
ਏਕ ਆਸ ਠਾਕੁਰ ਪ੍ਰਭ ਤੋਰੀ।
ਹੇ ਸਰਬ ਕੇ ਠਾਕੁਰ ਸੁਆਮੀ ਪਰਮੇਸ਼ਰ, ਇੱਕ ਆਪ ਜੀ ਕੀ ਮੈਂ ਤਾਂ ਆਸ ਗ੍ਰਹਿਣ ਕੀਤੀ ਹੋਈ ਹੈ।
ਕਰੋ ਬੇਨਤੀ ਸੰਤਨ ਪਾਸੇ।
ਹੇ ਪਿਆਰੇ, ਉਦਰ ਨਿਵਾਸ ਤੇ ਸੰਤਾਂ ਭਗਤਾਂ ਦੇ ਨਾਲ ਪਾਸ ਮਿਲ ਕੇ ਵਾਹਿਗੁਰੂ ਅੱਗੇ ਬੇਨਤੀ ਕਰੋ।
ਮੇਲ ਲਹਿਓ ਨਾਨਕ ਅਰਦਾਸੇ।
ਗੁਰੂ ਮਹਾਰਾਜ ਕਹਿੰਦੇ ਨੇ, ਮਹਾਰਾਜ ਸਾਡੀ ਅਰਦਾਸ ਹੈ, ਕਿਰਪਾ ਕਰਕੇ ਸਾਨੂੰ ਸਤਸੰਗ ਦੁਆਰਾ ਆਪਦੇ ਚਰਨਾਂ 'ਚ ਮੇਲ ਲਓ।
ਭਇਓ ਕਿਰਪਾਲ ਸਾਧ ਸੰਗ ਪਾਇਆ।
ਜਦੋਂ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਪਰਮੇਸ਼ਰ ਕਿਰਪਾਲੂ ਹੋਇਆ ਤਾਂ ਨਿਸ਼ਕਾਮ ਕਰਮਾਂ ਕਰਕੇ ਸਾਧ ਸੰਗਤ ਦੀ ਪ੍ਰਾਪਤੀ ਕੀਤੀ, ਸਾਧ ਸੰਗਤ ਨੂੰ ਪਾਉਣਾ ਕੀਤਾ।
ਨਾਨਕ ਤ੍ਰਿਪਤੇ ਪੂਰਾ ਪਾਇਆ।
ਇਉਂ ਸ੍ਰੀ Guru_Nanak_Dev, ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ ਹਨ, ਆਤਮ ਆਨੰਦ ਕਰਕੇ ਰੱਜ ਗਏ, ਤ੍ਰਿਸ਼ਨਾ ਦੀਆਂ ਸਾਰੇ ਰਸਾਂ ਕੇ ਤਿਹਾਈਆਂ, ਆਸਾ ਦੀਆਂ ਭੁੱਖਾਂ ਲਹਿ ਗਈਆਂ, ਪੂਰਨ ਪਰਮੇਸ਼ਰ ਦੇ ਬ੍ਰਹਮਾਨੰਦ ਨੂੰ ਪਾ ਲਿਆ ਹੈ। ਰਹਾਉ ਦੂਜਾ, ਇਹ ਦੂਜੇ ਰਹਾਉ ਵਿੱਚ ਮਹਾਰਾਜ ਉੱਤਰ ਦਿੱਤਾ ਹੈ। ਰਹਾਉ ਦੂਜਾ।
ਰਹਾਉ ਦੂਜਾ।